ਸਤਿ ਸ਼੍ਰੀ ਅਕਾਲ ਦੋਸਤੋ, LUDHIANA DAILY NEWS ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਨਵੇਂ ਸਟੋਰ ਦੀ ਗ੍ਰੈਂਡ ਓਪਨਿੰਗ ਹੋਈ ਹੈ, ਜਿਸ ਦਾ ਨਾਮ ਹੈ GS general store ਔਰ GS footwear. ਇਸ ਨਵੀਂ ਜਿਹੜੀ ਇਹ ਸ਼ੋਪ ਹੈ ਜਿਹੜੀ ਓਪਨ ਹੋਈ ਹੈ, ਗ੍ਰੈਂਡ ਓਪਨਿੰਗ ਹੋਈ ਹੈ ਪਿਛਲੇ ਦਿਨ ਹੀ। ਰੱਖੜੀਆਂ ਦੇ ਤਿਉਹਾਰ ਉੱਤੇ ਇੱਕ ਵਧੀਆ ਆਫਰ ਲੈ ਕੇ ਆਏ ਨੇ ਔਰ ਇੱਕੋ ਹੀ ਛੱਤ ਥੱਲੇ ਜਿਹੜੀਆਂ ਅਨੇਕਾਂ ਚੀਜ਼ਾਂ, ਅਨੇਕਾਂ ਪ੍ਰੋਡਕਟ ਇੱਥੇ ਜਿਹੜੇ ਮਿਲਣਗੇ। ਜਿਸ ਓਪਨ ਵਾਲੇ ਬੱਚਿਆਂ ਦੇ ਖਿਡੌਣੇ ਵੀ ਹੋ ਗਏ ਔਰ ਜਿਹੜੀਆਂ ਫੈਂਸੀ ਰੱਖੜੀਆਂ ਵੀ ਲੈ ਕੇ ਆਏ ਨੇ। ਆਪਾਂ ਗੱਲਬਾਤ ਵੀ ਕਰ ਲੈਂਦੇ ਹਾਂ ਔਰ ਤੁਹਾਨੂੰ ਜਿਹੜੀ ਤਸਵੀਰਾਂ ਉਹ ਵੀ ਦਿਖਾ ਦਿੰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਗ੍ਰੈਂਡ ਓਪਨਿੰਗ ਹੋਈ ਹੈ ਇਸ ਵਾਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਸ਼ੋਪ GS Footwear, GS General Store 4 ਤਰੀਕ ਨੂੰ ਮਹੂਰਤ ਕੀਤਾ ਸੀਗਾ। ਬਹੁਤ ਵਧੀਆ ਰਿਸਪੌਂਸ ਹੈ। ਬੜੇ ਗ੍ਰਾਹਕ ਆਏ ਨੇ। ਹਰ ਚੀਜ਼, ਹਰ ਵੈਰਾਈਟੀ ਬਹੁਤ ਵਧੀਆ ਮਿਲਦੀ ਹੈ। ਵਧੀਆ ਰੱਖੜੀ ਸੇਲ ਹੋ ਰਹੀ ਹੈ। ਹਰ ਰੈਡੀਮੇਡ, ਕੈਂਪਸ, ਸਪਾਰਕਸ, ਬਾਟਾ, ਰੈਡੀਮੇਡ, ਉਹ ਸਾਰੀ ਤਰ੍ਹਾਂ ਦੇ ਸ਼ੂਜ਼ ਹੈਗੇ।
ਹੋਰ ਕਿਹੜੇ ਕਿਹੜੇ ਪ੍ਰੋਡਕਟ ਅਵੇਲੇਬਲ ਨੇ?
ਉਹ ਸਾਡੇ ਕੋਸਮੈਟਿਕ ਵਿੱਚ ਬਹੁਤ ਵਧੀਆ ਰੈਡੀਮੇਡ ਹੈ, ਕੋਸਮੈਟਿਕ ਹੈ, ਜਵੈਲਰੀ ਹੈ, ਅੰਡਰਗਾਰਮੈਂਟਸ ਹੈ, ਰੱਖੜੀ ਹੈ, ਬਹੁਤ ਵਧੀਆ ਵਧੀਆ ਵੈਰਾਈਟੀਆਂ ਨੇ।
ਰੱਖੜੀਆਂ ਦਾ ਤਿਉਹਾਰ ਵੀ ਆ ਰਿਹਾ, ਰੱਖੜੀਆਂ ਦੇ ਉੱਪਰ ਕਿਸ ਤਰ੍ਹਾਂ ਦੀ ਫੈਂਸੀ ਰੱਖੜੀਆਂ ਨੇ?
ਬਹੁਤ ਵਧੀਆ ਫੈਂਸੀ ਰੱਖੜੀ ਲਾਈ ਹੈ ਤੇ ਪੂਰਾ ਰਿਸਪੌਂਸ ਹੈ। 25-30% ਲੈਸ ਦੇ ਰਹੇ ਹਾਂ ਹਰ ਵੈਰਾਈਟੀ ਦੇ। ਬਹੁਤ ਵਧੀਆ।
ਪ੍ਰੋਡਕਟ ਉੱਪਰ ਲੈਸ ਹੈ?
ਹਾਂਜੀ, ਹਰੇਕ ਤੇ 20% ਹੈ, ਰੱਖੜੀ ਦੇ 25-30। ਹਾਂਜੀ।
ਸੋ ਜਿਸ ਤਰ੍ਹਾਂ ਹੀ ਗ੍ਰੈਂਡ ਓਪਨਿੰਗ ਹੋਈ ਹੈ, ਆਪਾਂ ਗੱਲ ਵੀ ਕਰਾਂਗੇ। ਪਹਿਲਾਂ ਤਸਵੀਰਾਂ ਵੀ ਦਿਖਾ ਦੇਵਾਂ ਕਿਸ ਤਰ੍ਹਾਂ ਇੱਥੇ ਫੈਂਸੀ ਰੱਖੜੀਆਂ ਮੌਜੂਦ ਹੈ ਔਰ ਜਿਹੜੀਆਂ ਇੱਕ ਵਧੀਆ ਜਨਰਲ ਸਟੋਰ ਹੈ, ਜਿਹੜਾ ਕਿ ਬਹੁਤ ਸਾਰੀਆਂ ਸਮਾਨ ਹੈ ਜਿਹੜੇ ਇੱਕੋ ਛੱਤ ਥੱਲੇ ਤੁਹਾਨੂੰ ਮਿਲੇਗਾ, ਹਰੇਕ ਪ੍ਰੋਡਕਟ ਮਿਲਣਗੇ। ਕਸਟਮਰ ਵੀ ਖੜੇ, ਆਪਾਂ ਗੱਲਬਾਤ ਵੀ ਕਰਾਂਗੇ ਕਸਟਮਰ ਦੇ ਨਾਲ। ਪਹਿਲਾਂ ਮੈਡਮ ਜੀ ਨਾਲ ਗੱਲ ਕਰ ਲੈਂਦੇ ਹਾਂ। ਹਾਂਜੀ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਹੋ? ਪਹਿਲਾਂ ਤਾਂ ਜਿਹੜੀ ਗ੍ਰੈਂਡ ਓਪਨਿੰਗ ਹੋਈ ਹੈ, ਅਸੀਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
Thank you sir.
Sir, ਕਿਸ ਤਰ੍ਹਾਂ ਦੇ ਪ੍ਰੋਡਕਟ ਨੇ ਅਵੇਲੇਬਲ, ਕਿਸ ਤਰ੍ਹਾਂ ਦਾ ਪ੍ਰੋਡਕਟ ਜਿਹੜੇ ਹੈਗੇ?
ਸਾਡੇ ਕੋਲ ਸਰ ਆਲਮੋਸਟ ਸਭ ਵੈਰਾਈਟੀ ਹੈ। ਇੱਧਰ ਜਿਵੇਂ ਤੁਸੀਂ ਪਿੱਛੇ ਦੇਖ ਰਹੇ ਹੋ, ਜੈਂਟਸ ਸ਼ੂਜ਼ ਲੱਗੇ ਹੋਏ ਨੇ। ਇਹਦੇ ਵਿੱਚ ਆਪਾਂ ਨੂੰ ਕੈਂਪਸ ਦੇ, ਰੈਡ ਟੇਪ ਦੇ ਐਂਡ ਸਪਾਰਕਸ ਦੇ ਬ੍ਰਾਂਡਸ ਦੇ ਸ਼ੂਜ਼ ਮਿਲ ਜਾਣਗੇ, ਅਵੇਲੇਬਲ ਹੋ ਜਾਣਗੇ। ਐਂਡ ਡੇਲੀ ਵੇਅਰ ਕੈਜ਼ੂਅਲ ਦੇ ਵਿੱਚ ਵੀ ਸਾਰੀ ਵੈਰਾਈਟੀ ਆਪਣੇ ਕੋਲ। Shoes, sports shoes and slippers, almost ਸਭ ਕੁਛ ਹੈ। ਨੀਚੇ ਅਲੱਗ ਤੋਂ ਥੋੜ੍ਹਾ ਬਣਿਆ ਹੋਇਆ ਵਾ ਬੇਸਮੈਂਟ, ਉਹਦੇ 'ਚ ਲੇਡੀਜ਼ ਐਂਡ ਕਿਡਸ the variety ਬਹੁਤ ਮਿਲ ਜਾਏਗੀ ਆਪਣੇ ਕੋਲ।
ਹੋਰ ਕੀ ਕੀ ਪ੍ਰੋਡਕਟ ਹੈ ਜਿਸ ਤਰ੍ਹਾਂ ਜਨਰਲ ਸਟੋਰ ਦੀ ਆਪਣੇ ਕੋਲ?
ਜਨਰਲ ਸਟੋਰ ਵਾਲੀ ਸਾਈਡ 'ਤੇ ਸਰ ਆਪਣੇ ਕੋਲ ਇਸ ਟਾਈਮ ਤੇ ਤੋਂ ਰੱਖੜੀਆਂ ਦਾ ਜਿਵੇਂ ਤਿਉਹਾਰ ਚੱਲ ਰਿਹਾ, ਰੱਖੜੀਆਂ ਸਭ ਵੈਰਾਈਟੀ ਦੇ ਮਿਲ ਜਾਣਗੀਆਂ, ਫੈਂਸੀ ਰੱਖੜੀਆਂ ਆਪਣੇ ਕੋਲ। ਐਂਡ ਕਾਸਮੈਟਿਕ the almost ਸਭ ਵੈਰਾਈਟੀ ਹੈ ਆਪਣੇ ਕੋਲ, ਠੀਕ ਹੈ। ਬ੍ਰਾਂਡਸ ਦੇ ਵੀ ਹੈ, ਜਿਵੇਂ ਲੈਕਮੀ ਹੈ ਆਪਣੇ ਕੋਲ, ਮੈਬਲੀਨ ਹੈ ਔਰ ਅੰਡਰ ਗਾਰਮੈਂਟਸ ਵੀ ਮਿਲ ਜਾਂਦੇ, ਉਹਨਾਂ ਦੇ ਵਿੱਚ ਲਕਸ ਕੋਜੀ ਐਂਡ ਡਿਕਸੀ ਸਕਾਟਸ ਦੇ ਪ੍ਰੋਡਕਟਸ ਮਿਲ ਜਾਣਗੇ।
ਇੱਕੋ ਛੱਤ ਥੱਲੇ ਮਤਲਬ ਹਰ ਇੱਕ ਪ੍ਰੋਡਕਟ
ਹਾਂਜੀ, ਮਤਲਬ ਸਾਹਨੇਵਾਲ ਦੇ ਜੋ ਹੈ ਮਤਲਬ ਨਿਵਾਸੀ, ਉਹਨਾਂ ਨੂੰ ਸਾਰਿਆਂ ਨੂੰ ਇਹੀ ਖੁਸ਼ੀ ਹੈ ਕਿ ਇੱਕ ਹੀ ਮਤਲਬ ਬੇਸਮੈਂਟ ਦੇ ਵਿੱਚ, ਇੱਕ ਹੀ ਕੰਪਾਰਟਮੈਂਟ ਦੇ ਵਿੱਚ ਉਹਨਾਂ ਨੂੰ ਸਭ ਵੈਰਾਈਟੀ ਮਿਲ ਜਾਂਦੀ ਹੈ। ਕਸਟਮਰ ਇਹੀ ਫੀਡਬੈਕ ਦੇ ਰਹੇ ਨੇ ਸਾਨੂੰ ਆ ਕੇ ਕਿ ਈਜ਼ੀ ਹੋ ਗਿਆ ਵੀ ਫੁੱਟਵੇਅਰ ਵੀ ਹੋ ਗਿਆ, ਜਨਰਲ ਸਟੋਰ ਵੀ ਹੋ ਗਿਆ, ਗਾਰਮੈਂਟਸ ਵੀ, ਸਭ ਕੁਛ ਮਿਲ ਜਾਂਦਾ ਇੱਕ ਸਟੋਰ ਦੇ ਅੰਦਰ ਹੀ ਉਹਨਾਂ ਨੂੰ।
ਸਰ ਮੌਜੂਦ ਨੇ। ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਜਿਹੜੇ ਫੁੱਟਵੇਅਰ ਆਪਣੇ ਕੋਲ ਮੌਜੂਦ ਨੇ, ਕਿਸ ਤਰ੍ਹਾਂ ਸ਼ੂਜ਼ ਵਗੈਰਾ ਨੇ,
ਸਾਡੇ ਕੋਲ ਸਾਰੇ sports shoes, leather shoes, party wear, ਹਰੇਕ ਤਰ੍ਹਾਂ ਦੀ ਵਰਾਇਟੀ ਹੈ। ਬ੍ਰਾਈਡਲ ਜੁੱਤੀ ਵਗੈਰਾ, ਪੰਜਾਬੀ ਜੁੱਤੀ, ਹਰੇਕ ਤਰ੍ਹਾਂ ਦੀ ਆਈਟਮ ਮਿਲ ਜਾਏਗੀ ਹਰੇਕ ਕੰਪਨੀ ਦੀ।
ਕਿਹੜੀ ਕਿਹੜੀ ਕੰਪਨੀ ਦੇ ਅਵੇਲੇਬਲ?
ਸਾਡੇ ਕੋਲ ਕੈਂਪਸ ਹੈ, ਰੈਡ ਟੇਪ ਹੈ, ਸਪਾਰਕਸ ਹੈ, ਲਿਬਰਟੀ ਹੈ, ਸੈਂਸਰ ਹੈ। ਇਹ ਤੁਹਾਨੂੰ ਸਾਰੇ ਤਰ੍ਹਾਂ ਦੇ ਪ੍ਰੋਡਕਟ ਮਿਲ ਜਾਣਗੇ।
ਜਿਸ ਤਰ੍ਹਾਂ ਹੁਣ ਵਧੀਆ ਇੱਕ ਗ੍ਰੈਂਡ ਓਪਨਿੰਗ ਕੀਤੀ ਹੈ ਤੁਸੀਂ, ਹਰ ਇੱਕ ਪ੍ਰੋਡਕਟ ਹੈ ਜਿਹੜੇ ਇੱਥੇ ਮੌਜੂਦ ਨੇ, ਅਵੇਲੇਬਲ ਹੈ, ਕੀ ਕਹਿਣਾ ਚਾਹੋਗੇ ਕਸਟਮਰ ਨੂੰ ਸਾਹਨੇਵਾਲ ਵਾਸੀਆਂ ਨੂੰ?
ਹਾਂਜੀ, ਕਸਟਮਰ ਅਸੀਂ ਕਹਿੰਦੇ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ, ਵਿਜ਼ਿਟ ਕਰੋ ਤਾਂ ਤੁਹਾਨੂੰ ਸਭ ਕੁਝ ਪਸੰਦ ਆਏਗਾ। ਹਰੇਕ ਚੀਜ਼ ਕਸਟਮਰ ਦੀ ਰੇਂਜ ਦੇ ਅਕੋਰਡਿੰਗ ਤੇ ਕਸਟਮਰ ਦੀ ਡਿਮਾਂਡ ਦੇ ਅਕੋਰਡਿੰਗ ਹੈ।
ਸ਼ੂਜ਼ ਵਗੈਰਾ ਜ਼ਰੂਰ ਸ਼ੋਅ ਵਗੈਰਾ ਕਰੋ ਜਿਹੜੇ ਕਸਟਮਰ ਨੂੰ ਦੇਖ ਲੈਣ, ਔਰ ਕਿਸ ਤਰ੍ਹਾਂ ਦੇ ਆਫਰ ਹੈ ਜਿਹੜੇ ਤੁਹਾਡੇ ਕੋਲ ਅਵੇਲੇਬਲ ਨੇ, ਕਿਸ ਤਰ੍ਹਾਂ ਦੇ ਆਫਰ ਤੁਸੀਂ ਦੇ ਰਹੇ ਹੋ ਕਸਟਮਰ ਨੂੰ?
ਕੈਂਪਸ ਦੇ ਪ੍ਰੋਡਕਟ ਨੇ, ਫੁੱਲ ਰੇਂਜ, ਫੁੱਲ ਵਰਾਇਟੀ ਮਿਲੇਗੀ। ਇਸ ਟਾਈਮ ਤੁਹਾਨੂੰ ਇਹਦੇ ਵਿੱਚ ਕੈਂਪਸ ਦੇ ਘੱਟੋ ਘੱਟ 60 ਤੋਂ 70 ਮਾਡਲ ਸਾਡੇ ਕੋਲ ਮਿਲ ਜਾਣਗੇ। ਵਨ ਪੇਅਰ 'ਤੇ 20% ਡਿਸਕਾਊਂਟ ਹੈ, ਟੂ ਪੇਅਰ 'ਤੇ 25% ਡਿਸਕਾਊਂਟ ਹੈ। ਜੋ ਕੰਪਨੀ ਵੱਲੋਂ ਆਫਰ ਹੈਗਾ 30 ਤਰੀਕ ਤੱਕ ਮਿਲੇਗਾ, ਰੈਗੂਲਰ ਦਿਆਂਗੇ ਸਭ ਨੂੰ।
ਅੱਛਾ, ਮਤਲਬ 30 ਤਰੀਕ ਤੱਕ, ਉਸ ਤੋਂ ਬਾਅਦ
ਉਸ ਤੋਂ ਬਾਅਦ ਫਿਰ 20% ਹੀ ਹੈ।
ਓਕੇ, ਮਤਲਬ
ਬਾਕੀ ਕੰਪਨੀ ਹਰੇਕ ਮਹੀਨੇ ਅਪਡੇਟ ਦਿੰਦੀ ਹੈ ਨਵੀਂ ਕੁਛ ਨਾ ਕੁਛ। ਤੇ ਸਾਡੇ ਕੋਲ ਕਾਊਂਟਰ ਹੈ ਨਾ, ਸੁਪਰ ਕਾਊਂਟਰ ਹੈ, ਰਿਟੇਲ ਆਥੋਰਾਈਜ਼ਰ ਹੈ, ਕੰਪਨੀ ਸਰਟੀਫਿਕੇਟ ਨਾਲ ਹੈ।
ਜੀ
ਕੈਂਪਸ ਦਾ ਜੋ ਕੰਪਨੀ ਵੱਲੋਂ ਸਕੀਮ ਆਉਂਦੀ, ਅਸੀਂ ਨਾਲ ਦੀ ਨਾਲ ਦੇਣੀ ਹੈ ਕਸਟਮਰ ਨੂੰ।
ਓਕੇ, ਮਤਲਬ ਕਸਟਮਰ ਕੰਪਨੀ ਹਰ ਇੱਕ ਨਾ ਇੱਕ ਮਤਲਬ ਆਫਰ ਕੱਢਦੀ ਰਹਿੰਦੀ ਹੈ, ਨਵਾਂ ਅਪਡੇਟ ਕਰਦੀ ਰਹਿੰਦੀ ਹੈ।
ਹਰੇਕ ਮੰਥ ਕੁਛ ਨਾ ਕੁਛ ਨਵਾਂ ਅਪਡੇਟ ਕਰਦੀ ਰਹਿੰਦੀ ਹੈ, ਨਵਾਂ ਅਪਡੇਟ ਕਰਦੀ।
ਸੋ ਦੋਸਤੋ, ਜਿਸ ਤਰ੍ਹਾਂ
ਨਵੀਂ ਡਿਜ਼ਾਈਨਿੰਗ ਬਹੁਤ ਆ ਰਹੀ ਹੈ। ਇਸ ਵਾਰ ਤਾਂ ਸਾਰੇ ਮੇਰੇ ਲੇਟੈਸਟ ਮਾਡਲ ਇੱਥੇ, ਨਵੀਂ ਰੇਂਜ, ਨਵੀਂ ਵਰਾਇਟੀ, ਜੋ ਕਿ ਆਮ ਹੋਰ ਕਿਸੇ ਪਰ ਕੰਪਨੀ ਦਾ 2025 ਰੇਂਜਾਂ ਦੇ ਕੈਂਪਸ 1349 MRP ਚ ਆਇਆ, ਨਿਊ ਲੁੱਕ ਦੇ ਵਿੱਚ, ਨਿਊ ਵਰਾਇਟੀ 'ਚ। ਨਾਲੇ ਮੈਸ਼ ਅੱਪਰ ਹੈ, ਰਨਿੰਗ ਸੋਲ ਹੈ, ਜਿਵੇਂ ਮਰਜ਼ੀ ਰਫ ਟਫ ਯੂਜ਼ ਕਰੋ।
ਪ੍ਰਾਈਸ ਵਗੈਰਾ ਕਿਸ ਤਰ੍ਹਾਂ, ਮਤਲਬ ਕੋਸਟ ਹੈ ਜਾਂ ਹਾਈ ਹੈ, ਕਿਸ ਪ੍ਰਾਈਸ ਵਗੈਰਾ ਕਿਸ ਤਰ੍ਹਾਂ ਰੱਖਣਾ ਹੈ?
ਹਾਂਜੀ, ਪ੍ਰਾਈਸ ਵਾਲਾ ਵੀਰੇ ਸਾਰੇ ਬਾਜ਼ਾਰਾਂ ਨਾਲੋਂ ਘੱਟ ਨੇ, ਸਾਡੇ ਪ੍ਰਾਈਸ ਵੀ ਘੱਟ ਨੇ, ਕੰਪਨੀ ਦਾ ਵੈਸੇ ਹੀ ਪ੍ਰਾਈਸ ਬਹੁਤ ਵਧੀਆ ਰੇਂਜ ਰੱਖੀ ਹੋਈ ਹੈ ਜੀ। ਕੈਂਪ ਦੀ ਬਹੁਤ ਸ਼ਾਨਦਾਰ ਰੇਂਜ ਚੱਲ ਰਹੀ ਹੈ ਕਿ 899 ਤੋਂ ਲੈ ਕੇ 2500 ਤੱਕ ਫੁੱਲ ਵਰਾਇਟੀ ਮਿਲੇਗੀ, ਜੋ ਪ੍ਰੋਡਕਟ ਮਰਜ਼ੀ।
ਜੀ? ਸੋ ਜਿਸ ਤਰ੍ਹਾਂ ਆਪਾਂ ਦੇਖਿਆ ਕਿ ਮਤਲਬ ਜਿਹੜੇ ਪ੍ਰੋਡਕਟ ਇੱਥੇ ਅਵੇਲੇਬਲ ਨੇ, ਹਰ ਇੱਕ ਪ੍ਰੋਡਕਟ ਉੱਪਰ ਜਿਹੜਾ ਆਫਰ ਵੀ ਦਿੱਤਾ ਜਾਂਦਾ। ਕਸਟਮਰ ਮੌਜੂਦ ਹੈ, ਕਸਟਮਰ ਦੇ ਨਾਲ ਵੀ ਗੱਲ ਕਰ ਲੈਂਦੇ ਆ। ਹਾਂਜੀ ਮੈਮ, ਸਤਿ ਸ਼੍ਰੀ ਅਕਾਲ। ਇੱਥੇ ਪਹੁੰਚੇ ਹੋ ਪਹਿਲਾਂ ਅੱਜ GS footwear, ਕਿਸ ਤਰ੍ਹਾਂ ਦਾ ਲੱਗ ਰਿਹਾ, ਕਿਸ ਤਰ੍ਹਾਂ ਦੇਖਦੇ ਹੋ,
ਸੋ ਬੈਸਟ ਹੈ ਸਾਰਾ ਕੁਛ ਆਲ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਕਿ ਮਤਲਬ ਜਿਹੜੇ ਪ੍ਰੋਡਕਟ ਅਵੇਲੇਬਲ ਰੱਖੇ ਤੁਸੀਂ ਦੇਖਣ ਆਏ ਹੋ, ਕਿਸ ਤਰ੍ਹਾਂ ਦੀਆਂ ਰੱਖੜੀਆਂ ਇੱਥੇ ਮੌਜੂਦ ਨੇ?
ਹਾਂਜੀ, ਬਹੁਤ ਵਧੀਆ ਨੇ ਸਾਰੀਆਂ। ਹਾਂਜੀ।
ਪਹਿਲੀ ਵਾਰ ਹੀ ਆਏ ਹੋ ਵੈਸੇ ਸ਼ੋਪ ਤੇ?
ਹਾਂਜੀ, ਫਸਟ ਟਾਈਮ ਆਏ ਹਾਂ।
ਠੀਕ ਹੈ, thank you.
First time ਆਏ ਨੇ, ਜਿਵੇਂ ਤੁਸੀਂ ਸ਼ੂਜ਼ ਪਰਚੇਜ਼ ਕੀਤੇ ਨੇ ਸਾਡੇ ਕੋਲੋਂ, ਕਿਵੇਂ ਦਾ ਫੀਡਬੈਕ ਦੇਣਾ ਚਾਹੋਗੇ ਤੁਸੀਂ?
ਹਾਂਜੀ,
ਸ਼ੂਜ਼ ਦੀ ਵੈਰਾਈਟੀ ਦੇਖੀ ਪਿੱਛੇ ਤੁਸੀਂ?
ਆਲ is good ਸਾਰਾ ਪ੍ਰੋਡਕਟ।
ਹਾਂਜੀ।
ਕੀ ਕਹਿਣਾ ਚਾਹੋਗੇ ਹੋਰ, ਮਤਲਬ ਕਾਫੀ ਜਿਹੜੇ
ਔਰ ਕੋਸਮੈਟਿਕ ਵਗੈਰਾ ਸਭ ਬੈਸਟ ਹੈ।
ਕੀ ਕਹਿਣਾ ਚਾਹੋਗੇ, ਮਤਲਬ ਹੋਰ ਇੱਥੇ ਲੋਕ ਪਹੁੰਚਣ ਕਿਸ ਤਰ੍ਹਾਂ?
ਹਾਂਜੀ, ਕਸਟਮਰ ਨੂੰ ਵੈਲ, ਹਾਂਜੀ।
Thank you. ਸੋ ਮੈਂ ਕਿਸ ਤਰ੍ਹਾਂ ਦਾ ਆਪਣੇ ਕੋਲ ਕੋਸਮੈਟਿਕ ਸਮਾਨ ਹੈ, ਕਿਸ ਤਰ੍ਹਾਂ ਦਾ ਅਵੇਲੇਬਲ ਹੈ, ਕਿਹੜੀ ਕਿਹੜੀ ਚੀਜ਼ਾਂ ਤੁਸੀਂ ਰੱਖੀਆਂ?
ਸਤਿ ਸ਼੍ਰੀ ਅਕਾਲ ਜੀ।
ਆਪਣੇ ਕੋਲ ਆਪਣੇ ਬਿਊਟੀ ਪ੍ਰੋਡਕਟ ਨੇ ਸਾਰੇ, ਕਿਡਸ ਦੇ ਪ੍ਰੋਡਕਟ ਨੇ, ਬੇਬੀ ਪ੍ਰੋਡਕਟ, ਬੈਂਗਲਸ ਵਗੈਰਾ, ਰੱਖੜੀ ਵਗੈਰਾ ਵੀ ਆ ਚੁੱਕੀ ਹੈ, ਨੇਲ ਪ੍ਰੋਡਕਟ, ਲਿਪਸਟਿਕ ਵਗੈਰਾ ਸਭ ਕੁਛ ਹੀ ਹੈ। ਹਾਂਜੀ।
ਕਿਸ ਤਰ੍ਹਾਂ ਦਾ ਕੋਸਟ ਹੈ ਤੁਹਾਡੇ ਕੋਲ, ਕਿਸ ਤਰ੍ਹਾਂ ਦਾ ਮਤਲਬ ਪ੍ਰਾਈਸ ਵਗੈਰਾ?
ਆਪਣੇ ਜਿਵੇਂ ਲੈਕਮੀ ਦਾ ਹੋ ਗਿਆ, ਮਾਰਸ ਹੋ ਗਿਆ, ਇਸ ਆਪਣੇ ਸਟਿਕਸ ਦਾ ਹੋ ਗਿਆ, ਇਸ ਤਰ੍ਹਾਂ ਸਾਰੀ ਵੈਰਾਈਟੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਗ੍ਰੈਂਡ ਓਪਨਿੰਗ ਕੀਤੀ ਹੈ, ਨਵੀਂ ਸ਼ਾਪ ਵਗੈਰਾ ਓਪਨ ਕੀਤੀ ਗਈ ਹੈ, ਇੱਕੋ ਛੱਤ ਥੱਲੇ ਹਰ ਇੱਕ ਪ੍ਰੋਡਕਟ ਅਵੇਲੇਬਲ ਹੈ।
ਹਾਂ, ਵਨ ਰੂਫ 'ਤੇ, ਅੰਡਰ ਵਨ ਰੂਫ ਸਾਰਾ ਕੁਛ ਮਿਲ ਜਾਏਗਾ।
ਹਾਂਜੀ,
ਜੋ ਮਤਲਬ ਇੱਧਰ ਆਪਣਾ ਲੇਡੀਜ਼ ਦਾ ਵੀ ਹੋ ਗਿਆ, ਜੈਂਟਸ ਉੱਪਰ ਕਿਡਜ਼ ਵੀਅਰ, ਆਪਣੇ ਜੈਂਟਸ ਵੀਅਰ ਵੀ, ਲੇਡੀਜ਼ ਵੀਅਰ ਵੀ ਹੈ। ਇੱਧਰ ਆਪਣੇ ਰੇਡੀ ਫੁੱਟਵੀਅਰ ਹੈ, ਜੈਂਟਸ ਫੁੱਟਵੀਅਰ ਅਤੇ ਲੇਡੀਜ਼ ਫੁੱਟਵੀਅਰ।
ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਹਰ ਇੱਕ ਚੀਜ਼,
ਹਾਂ, ਛੋਟੇ ਤੋਂ ਲੈ ਕੇ ਬੱਚੇ ਹਰ ਵੱਡੇ ਤੱਕ ਸਾਰਾ ਕੁਛ ਹੀ ਹੈ।
ਹਰ ਪ੍ਰੋਡਕਟ ਅਵੇਲੇਬਲ ਹੈ ਕਿ ਮਤਲਬ ਹਰ ਇੱਕ ਚੀਜ਼ ਤੁਸੀਂ ਇੱਥੇ ਆ ਕੇ, ਮਤਲਬ ਜਿਹੜੇ ਕਸਟਮਰ ਇੱਥੇ ਆ ਕੇ ਦੇਖ ਸਕਦੇ।
ਹਾਂਜੀ, ਸਾਰਾ ਕੁਛ। ਹਾਂਜੀ, ਤੁਸੀਂ ਅੰਡਰ ਵਨ ਰੂਫ ਤੁਹਾਨੂੰ ਸਾਰਾ ਕੁਛ ਮਿਲੇਗਾ ਤੇ ਵਿਜਿਟ ਜ਼ਰੂਰ ਕਰਨ ਸਾਰੇ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਸਾਹਨੇਵਾਲ ਵਾਸੀਆਂ ਨੂੰ, ਕੀ ਕਹੋਗੇ?
ਹਾਂ, ਜ਼ਰੂਰ ਵਿਜਿਟ ਕਰੋ। ਇਹਨਾਂ ਨੂੰ ਆਪਣਾ 20% ਡਿਸਕਾਊਂਟ ਵੀ ਦਿੱਤਾ ਜਾਏਗਾ। ਜੇ ਤੁਸੀਂ ਹੋਰ ਵੀ ਕਰੋਗੇ, ਆਓਗੇ ਤਾਂ 30% ਡਿਸਕਾਊਂਟ ਵੀ ਦੇਵਾਂਗੇ।
ਕਿਸ ਕਿਸ ਪ੍ਰੋਡਕਟ ਦੀ ਜਿਹੜਾ 25%
ਵੈਸੇ ਤਾਂ ਅਸੀਂ 20% ਹਰੇਕ ਪ੍ਰੋਡਕਟ 'ਚ ਦਿੰਦੇ ਹਾਂ ਅਤੇ ਹੁਣ ਜਿਵੇਂ ਰੱਖੜੀ ਚੱਲ ਰਹੀ ਹੈ ਤਾਂ ਇਸ 'ਚ 30% ਕਰ ਰਹੇ ਹਾਂ ਅਸੀਂ।
ਸੋ ਬਿਲਕੁਲ ਉਹਨਾਂ ਭੈਣਾਂ ਲਈ ਹੈ ਇਹ ਕਿ ਜਿਹੜਾ ਤਿਉਹਾਰ ਆ ਰੱਖੜੀ ਦਾ ਤਿਉਹਾਰ, ਰੱਖੜੀ ਦੇ ਤਿਉਹਾਰ 'ਤੇ ਤੁਸੀਂ ਰੱਖੜੀਆਂ ਖਰੀਦਦੇ ਹੋ ਤਾਂ ਜ਼ਰੂਰ ਹੈ ਜਿਹੜਾ ਕਿ ਡੇਹਲੋਂ ਰੋਡ ਸਾਹਨੇਵਾਲ ਦੇ ਵਿੱਚ ਇਹ ਗ੍ਰੈਂਡ ਓਪਨਿੰਗ ਹੋਈ ਆ। ਰੱਖੜੀਆਂ ਵੀ ਤੁਹਾਨੂੰ ਦਿਖਾ ਦਵਾਂ ਕਿਸ ਤਰ੍ਹਾਂ ਜਿਹੜੇ ਪ੍ਰੋਡਕਟ ਰੱਖੜੀਆਂ ਇੱਥੇ ਮੌਜੂਦ ਹੈ। ਕਸਟਮਰ ਵੀ ਕਾਫੀ ਖੜ੍ਹੇ ਨੇ, ਕਿਉਂਕਿ ਇੱਥੇ ਜਿਹੜਾ 20 ਤੋਂ 30% ਜਿਹੜਾ ਕਿ ਇੱਥੇ ਆਫਰ ਵੀ ਮਿਲ ਰਹੀ ਹੈ। ਦੇਖਦੇ ਹਾਂ ਅਵੇਲੇਬਲ ਹੈ ਕਿਸ ਤਰ੍ਹਾਂ ਦਾ ਜਿਹੜਾ ਇੱਕ ਬੇਸਮੈਂਟ ਵੀ ਬਣੀ ਹੋਈ ਹੈ। ਬੇਸਮੈਂਟ ਦੀ ਤੁਸੀਂ ਸ਼ੋਪ ਹੈ ਜਿਹੜੀ ਬਹੁਤ ਵਧੀਆ ਅਵੇਲੇਬਲ ਹੈ ਔਰ ਲੇਡੀਜ਼ ਪ੍ਰੋਡਕਟ ਹੈ ਜਿਹੜੇ ਇੱਥੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਹਰ ਪ੍ਰੋਡਕਟ ਅਵੇਲੇਬਲ ਹੈ। ਪੰਜਾਬੀ ਜੁੱਤੀਆਂ ਵੀ, ਲੇਡੀਜ਼ ਪੰਜਾਬੀ ਜੁੱਤੀਆਂ ਵੀ ਅਵੇਲੇਬਲ ਹੈ ਲੇਡੀਜ਼ ਵਾਸਤੇ। ਲੇਡੀਜ਼ ਪੰਜਾਬੀ ਜੁੱਤੀਆਂ ਵੀ ਅਵੇਲੇਬਲ ਹੈ, ਪੰਜਾਬੀ ਜੁੱਤੀ ਜਿਹੜੀ।
ਹਾਂਜੀ, ਬਹੁਤ ਵੈਰਾਈਟੀ ਅਵੇਲੇਬਲ ਹੈ ਆਪਣੇ ਕੋਲ ਪੰਜਾਬੀ ਜੁੱਤੀ ਦੇ ਵਿੱਚ ਤਾਂ।
ਹਾਂਜੀ ਜੀ,
ਪੰਜਾਬੀ ਜੁੱਤੀ 'ਚ ਸੈਂਪਲ ਆ ਕੇ ਦਿਖਾ ਦਿਓ।
ਹਾਂ ਬਿਲਕੁਲ ਸੈਂਪਲ। ਸੋ ਆਹ ਦੋਸਤੋ, ਤੁਸੀਂ ਪਹਿਲਾਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇੱਕ ਵਧੀਆ ਜਿਹੜੀ ਗ੍ਰੈਂਡ ਓਪਨਿੰਗ ਕੀਤੀ ਹੈ। ਹਰ ਇੱਕ ਚੀਜ਼ ਦੀ ਜਿਹੜੀ ਇੱਥੇ ਪ੍ਰੋਡਕਟ ਅਵੇਲੇਬਲ ਹੈ, ਚਾਹੇ ਉਹ ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਹਰ ਪ੍ਰੋਡਕਟ ਜਿਹੜਾ ਤੁਹਾਨੂੰ ਇੱਥੇ ਅਵੇਲੇਬਲ ਮਿਲੇਗਾ ਹਰ ਇੱਕ।
ਡਿਸਪਲੇ ਤੇ ਜਿਵੇਂ ਰਿਵਿਊ
ਬਿਲਕੁਲ ਸ਼ੋਰ ਕੈਮਰਾਮੈਨ ਕਹੇਗਾ ਜਿਹੜੀਆਂ ਡਿਸਪਲੇ ਵਗੈਰਾ।
ਡਿਸਪਲੇਜ਼ ਹੈ, ਡਿਸਪਲੇਜ਼ ਤੋਂ ਥੋੜ੍ਹਾ ਇਹ ਕਿ ਕਸਟਮਰ ਲਈ ਈਜ਼ੀ ਹੋ ਜਾਂਦਾ ਉਹਨਾਂ ਨੂੰ ਇਹ ਦੱਸਣਾ ਵੀ ਸਾਨੂੰ ਐਗਜ਼ੈਕਟਲੀ ਚਾਹੀਦਾ ਕੀ ਹੈ, ਵੀ ਇੱਕ ਆਈਡੀਆ ਸਾਨੂੰ ਵੀ ਹੋ ਜਾਂਦਾ ਉਹਨਾਂ ਨੂੰ ਅਟੈਂਡ ਕਰਨ ਲਈ ਕਿ ਵੀ ਉਹਨਾਂ ਨੂੰ ਕਿਸ ਟਾਈਪ ਦੀ ਵੈਰਾਈਟੀ ਚਾਹੀਦੀ ਹੈ।
ਜੀ ਹਾਂਜੀ,
ਜਿਵੇਂ ਇਹਦੇ 'ਚ ਸਲੀਪਰਸ, ਬੈਲੀਜ਼ ਐਂਡ ਪੰਜਾਬੀ ਜੁੱਤੀ ਵੀ ਦੇਖੋ ਲੱਗੀ ਹੋਈ ਹੈ।
ਹੂੰ
ਇਹਦੇ ਵਿੱਚ ਚੱਪਲ ਦੇ ਲੱਗੇ ਹੋਏ ਆ, ਕੋਲਾਪੁਰੀ ਸਟਾਈਲ ਹੋ ਗਿਆ, ਸੈਂਡਲਸ, ਬ੍ਰਾਈਡਲ ਸੈਂਡਲਸ, ਸਭ ਵੈਰਾਈਟੀ ਰੱਖੀ ਹੋਈ ਹੈ।
ਹੂੰ
ਮਤਲਬ ਇੱਕ ਆਈਡੀਆ ਲੈਣ ਲਈ ਵੀ ਕਸਟਮਰ ਨੂੰ ਕਿਸ ਟਾਈਪ ਦੀ ਚੀਜ਼ ਚਾਹੀਦੀ ਹੈ, ਉਹਦੇ ਤੋਂ ਇਹ ਆਈਡੀਆ ਹੋ ਕੇ ਫਿਰ ਈਜ਼ੀ ਅਟੈਂਡ ਉਹਨਾਂ ਨੂੰ ਕਰਨਾ ਹੋ ਜਾਂਦਾ ਵੀ ਉਹਦੇ ਵਿੱਚ ਮੋਰ ਐਂਡ ਮੋਰ ਪ੍ਰੋਡਕਟਸ ਉਹਨਾਂ ਨੂੰ ਦਿਖਾਣੇ ਈਜ਼ੀ ਹੋ ਜਾਂਦੇ।
ਜੀ ਜੀ ਹੂੰ ਹੂੰ ਹਾਂ, ਪ੍ਰੋਡਕਟ ਉਹਨਾਂ ਨੂੰ ਮਿਲ ਜਾਂਦਾ ਇੱਥੇ, ਮਤਲਬ ਜਿਹੜੀ ਹਰ ਇੱਕ ਚੀਜ਼ ਅਵੇਲੇਬਲ ਰੱਖੀ ਹੋਈ ਹੈ।
ਹਾਂਜੀ, ਵੀ ਕਸਟਮਰ ਨੂੰ ਈਜ਼ੀ ਹੋ ਜਾਏ ਉਹਨਾਂ ਨੂੰ ਐਗਜ਼ੈਕਟ ਇੱਕ ਆਈਡੀਆ ਬਿਠਾਉਣ ਦੇ ਵਿੱਚ ਵੀ ਸਾਨੂੰ ਐਗਜ਼ੈਕਟਲੀ ਕੀ ਚਾਹੀਦਾ, ਠੀਕ ਹੈ। ਐਂਡ ਨੈਕਸਟ ਆਪਾਂ ਤੁਹਾਨੂੰ ਪੰਜਾਬੀ ਜੁੱਤੀ ਦੇ ਸੈਂਪਲ ਜੋ ਉਹ ਦਿਖਾ ਦਿੰਦੇ ਹਾਂ।
ਸੋ ਬਿਲਕੁਲ ਆਓ ਆਪਾਂ ਪੰਜਾਬੀ ਜੁੱਤੀਆਂ ਦੇ ਜਿਹੜੇ ਸੈਂਪਲ ਆ ਉਹ ਵੀ ਵੇਖਦੇ ਹਾਂ।
ਇੱਕ ਜਿਵੇਂ ਸਭ ਤੋਂ ਵੀ ਆਪਣੇ ਕੋਲ ਪੰਜਾਬੀ ਜੁੱਤੀ ਈਵਨ ਕਿ ਸਾਲ ਦੇ ਬੱਚੇ ਦੇ ਸਾਈਜ਼ ਤੋਂ ਵੀ ਅਵੇਲੇਬਲ ਸ਼ੁਰੂ ਹੋ ਜਾਂਦੀ ਹੈ ਆਪਣੇ ਕੋਲ ਪੰਜਾਬੀ ਜੁੱਤੀ। ਦੇਖੋ, ਸਭ ਤੋਂ ਸਮਾਲ ਸਾਈਜ਼ ਹੈ ਇਹ ਬੱਚੇ ਦਾ, 1 ਸਾਲ ਦੇ ਬੱਚੇ ਦੇ ਪੰਜਾਬੀ ਜੁੱਤੀ, ਜਿਵੇਂ ਕਿਸੇ ਨੇ ਫੰਕਸ਼ਨਲੀ ਬੱਚੇ ਨੂੰ ਵੇਅਰ ਕਰਾਉਂਦੇ ਨੇ ਸੂਟਸ ਐਂਡ ਦੇ ਨਾਲ ਟੀਮ ਅਪ ਕਰਨ ਦੇ ਲਈ। ਐਂਡ ਲੇਡੀਜ਼ ਦੇ ਪੰਜਾਬੀ ਜੁੱਤੀ ਦੇ ਵਿੱਚ ਵੀ ਬਹੁਤ ਵੈਰਾਈਟੀ ਮਿਲ ਜੂਗੀ ਆਪਣੇ ਕੋਲ। ਇਹਦਾ ਸਿੰਪਲ ਸਟਾਰਟਿੰਗ ਰੇਂਜ ਹੈ, ਇਹ 250 ਦੀ ਰੇਂਜ ਤੋਂ ਸ਼ੁਰੂ ਹੋ ਜਾਂਦੇ ਆ, ਠੀਕ ਹੈ। ਡੇਲੀ ਵੇਅਰ ਦੇ ਲਈ ਬਹੁਤ ਅੱਛੀ ਚੀਜ਼ ਹੈ ਇਹ, ਜਿਵੇਂ ਵੇਅਰ ਕਰਨਾ ਹੋਵੇ। ਔਰ ਸਭ ਤੋਂ ਅੱਪਰ ਰੇਂਜ ਦੇ ਵੀ ਇੱਦਾਂ ਲੈਦਰ ਸਟਿਚਿੰਗ ਵਾਲੇ ਦੇ ਵਿੱਚ, ਸਟਿਚਿੰਗ ਵਾਲਾ ਹੋ ਗਿਆ, ਪੰਜਾਬੀ ਮੁਕਤਸਰੀ ਜੁੱਤੀ ਹੋ ਗਈ ਐਂਡ ਸਟੋਨ ਵਰਕਸ ਦੇ ਵਿੱਚ ਹੋ। ਇਹ ਦੇਖੋ, ਮੁਕਤਸਰੀ ਡਿਜ਼ਾਈਨ ਹੋ ਗਏ ਆਪਣੇ ਕੋਲ, ਠੀਕ ਹੈ। ਇਹਦੇ ਵਿੱਚ ਵੀ 3 ਕਲਰਸ ਅਵੇਲੇਬਲ ਹੈ, black, maroon and golden and white. And stitching ਵਾਲੀ ਜੋ ਆਪਣੇ ਕੋਲ ਪੰਜਾਬੀ ਜੁੱਤੀ ਰਹਿੰਦੀ ਹੈ, ਇੱਦਾਂ ਸਟਿਚਿੰਗ ਪੈਟਰਨ ਦੇ ਵਿੱਚ ਵੀ ਮਿਲ ਜੇਗੀ। ਇਹਦੇ ਵਿੱਚ ਵੀ ਬਹੁਤ ਸਾਰੇ ਡਿਜ਼ਾਈਨ ਮਿਲ ਜਾਣਗੇ। ਸਿੰਪਲ ਸੋਬਰ ਕੈਜ਼ੂਅਲ ਲੁੱਕ, ਜਿਵੇਂ ਪਲਾਜ਼ੋਜ਼ ਦੇ ਨਾਲ ਵੇਅਰ ਕਰਨੀ ਹੋਵੇ, ਜੀਨਸ ਦੇ ਨਾਲ ਵੇਅਰ ਕਰਨੀ ਹੋਵੇ, ਤੇ ਚੀਜ਼ ਬਹੁਤ ਅੱਛੀ ਹੈ। ਅਗਰ ਹੈਵੀ ਪਾਰਟੀ ਵੇਅਰ ਲੁੱਕ ਦੇ ਵਿੱਚ ਆਪਾਂ ਸਟਿਚਿੰਗ ਵਾਲੀ ਦੇ ਵਿੱਚ ਲੈਣੀ ਪਵੇ ਤਾਂ ਉਹ ਵੀ ਆਪਣੇ ਕੋਲ ਡਿਜ਼ਾਈਨ ਮਿਲ ਜਾਣਗੇ। ਇਹ ਪੰਜਾਬੀ ਜੁੱਤੀ ਦਾ ਇਹ ਕਿ ਮੋਸਟਲੀ ਥੋੜ੍ਹਾ ਆਰਡਰ ਰੈਡੀ ਹੁੰਦੀ ਹੈ, ਵੀ ਆਪਾਂ ਨੂੰ ਆਰਡਰ 'ਤੇ ਰੈਡੀ ਕਰਵਾਉਣੀਆਂ ਪੈਂਦੀਆਂ ਨੇ ਇਹ ਚੀਜ਼ਾਂ। ਇਹ ਚੀਜ਼ਾਂ ਵੀ ਆਪਣੇ ਕੋਲ ਮਿਲ ਜਾਂਦੇ ਆ, ਠੀਕ ਹੈ। ਸਟਿਚਿੰਗ ਵਾਲੀ ਇਹ ਪੰਜਾਬੀ ਜੁੱਤੀ ਕਾਫੀ ਅੱਛੀ ਨਿਕਲਦੀ ਹੈ।
ਸੋ ਦੋਸਤੋ, ਤੁਸੀਂ ਆਪ ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀਆਂ ਹਰ ਇੱਕ ਪੰਜਾਬੀ ਜੁੱਤੀ ਵੀ ਅਵੇਲੇਬਲ ਹੈ, ਹਰ ਛੋਟੇ ਬੱਚਿਆਂ ਤੋਂ ਲੈ ਕੇ, ਜਿਸ ਤਰ੍ਹਾਂ ਆਪਾਂ ਦੇਖੀਏ ਛੋਟੇ ਬੱਚਿਆਂ ਦੀ ਵੀ।
ਈਵਨ ਆਪਣੇ ਕੋਲ ਜਿਵੇਂ ਬੋਇਜ਼ ਦੀ ਸ਼ੇਰਵਾਨੀ ਜੁੱਤੀ ਕਹਿ ਦਿੰਦੇ ਆ ਪੰਜਾਬੀ, ਉਹ ਵੀ ਮਿਲ ਜੇਗੀ। ਸ਼ੇਰਵਾਨੀ ਜੁੱਤੀ ਬੋਇਜ਼ ਵਾਲੀ, ਉਹ ਵੀ ਮਿਲ ਜੇਗੀ। ਕੁੜਤੇ ਪਜਾਮੇ ਵਾਲੀ ਛੋਟੇ ਬੱਚੇ ਦੀ, ਜਿਵੇਂ ਕਿ ਹੁਣ ਫੰਕਸ਼ਨਸ ਚੱਲ ਰਹੇ ਨੇ ਸਕੂਲਸ ਦੇ ਵਿੱਚ ਜਾਂ ਲੇਡੀ ਸੰਗੀਤ 'ਤੇ ਬੱਚੇ ਕੁੜਤਾ ਪਜਾਮਾ ਵੇਅਰ ਕਰਦੇ ਆ, ਉਹਦੇ ਨਾਲ ਵੀ ਆਪਾਂ ਨੂੰ ਸਭ ਟਾਈਪ ਦੇ ਮਿਲ ਜਾਣਗੇ। ਜਲਸਾ ਕਹਿ ਦਿੰਦੇ ਜਿਵੇਂ ਕਹਿ ਲਓ ਜੈਂਟਸ ਦਾ ਜਲਸਾ, ਉਸ ਟਾਈਪ ਬੱਚੇ ਦਾ ਛੋਟਾ ਜਲਸਾ ਵੀ ਅਵੇਲੇਬਲ ਹੋ ਜਾਂਦਾ।
ਕਿਹੜੀ ਵੈਰਾਈਟੀ ਅਵੇਲੇਬਲ ਆਪਣੇ ਕੋਲ, ਕਿਸ ਤਰ੍ਹਾਂ ਦੇ
ਆਪਣੇ ਕੋਲ ਲੇਡੀਜ਼ ਦੇ ਵਿੱਚ ਸਭ ਤੋਂ ਪਹਿਲੇ ਸਾਹਨੇਵਾਲ ਦੇ ਸਾਰੇ ਵਾਸੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ GS general store ਤੋਂ ਗੁਰਮੀਤ ਸਿੰਘ ਆਪ ਜੀ ਦੀ ਸੇਵਾ ਦੇ ਵਿੱਚ ਹਾਜ਼ਰ। ਅਸੀਂ ਹੁਣ ਨਵਾਂ ਸ਼ੋਰੂਮ ਓਪਨ ਕੀਤਾ ਹੈ, ਆਪ ਸਭ ਨੂੰ ਵੈਸੇ ਪਤਾ ਲੱਗ ਹੀ ਗਿਆ ਹੋਣਾ ਹੈ।
ਅੱਜ ਵੀਰ ਜੀ ਸਵਰਨ ਨਿਊਜ਼ ਤੋਂ ਪਹੁੰਚੇ ਨੇ ਸਾਡੇ ਕੋਲ ਰਿਪੋਰਟਿੰਗ ਕਰਨ ਲਈ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਨਾਲ ਲਵਲੀ ਵੀਰ ਜੀ ਦਾ ਵੀ। ਆਪਣੇ ਕੋਲ ਲੇਡੀਜ਼ ਦੇ ਵਿੱਚ ਜੀਨਸ ਦੀ ਅੱਛੀ ਕੁਆਲਿਟੀ, ਟੌਪ, ਲੇਡੀਜ਼ ਦੇ ਵਿੱਚ ਸ਼ਰਾਰੇ ਸੂਟ, ਆਪਣੇ ਕੋਲ ਪਲਾਜ਼ੋ ਸੂਟ, ਫੁੱਲ ਐਂਡ ਰੇਂਜ ਮਿਲੂਗੀ ਤੁਹਾਨੂੰ ਇੱਕੋ ਹੀ ਛੱਤ ਦੇ ਥੱਲੇ। ਬੱਚੇ ਦਾ ਗਾਰਮੈਂਟਸ, ਕਾਸਮੈਟਿਕ। ਅੱਜ ਰੱਖੜੀਆਂ ਦਾ ਹੁਣ ਸੀਜ਼ਨ ਚੱਲ ਰਿਹਾ, ਰੱਖੜੀਆਂ ਦਾ ਤਿਉਹਾਰ ਪਰਸੋਂ ਨੂੰ ਆ ਰਿਹਾ ਹੈ। ਤੁਹਾਨੂੰ ਸਾਰਿਆਂ ਨੂੰ ਪਹਿਲੇ ਹੀ ਐਡਵਾਂਸ 'ਚ ਵਧਾਈਆਂ ਦਿੰਦੇ ਹਾਂ। ਰੱਖੜੀ ਦੀ ਆਪਣੇ ਕੋਲ ਫੁੱਲ ਰੇਂਜ ਆ, ਤੁਹਾਨੂੰ ਅੱਛੇ ਰੇਟ ਤੇ ਦੇਵਾਂਗੇ। ਉਸ ਤੋਂ ਬਾਅਦ ਕੱਪੜੇ ਦੇ ਜੀ ਤੁਹਾਨੂੰ ਅਸੀਂ ਵੈਸੇ ਨਾਰਮਲੀ 20% ਲੈਸ ਕਰਦੇ ਹਾਂ, ਰੱਖੜੀ ਦੇ ਤਿਉਹਾਰ ਤੇ ਤੁਹਾਨੂੰ 30% ਤੋਂ ਲੈ ਕੇ 50% ਤੱਕ ਲੈਸ ਦਿੱਤੀ ਜਾਊਗੀ। ਸੋ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ, ਆਓ ਸ਼ਾਪਿੰਗ ਕਰੋ, ਸਾਡਾ ਸਾਥ ਦਿਓ, ਤੁਹਾਡੇ ਸਾਥ ਦੀ ਬਹੁਤ ਲੋੜ ਹੈ ਤੇ ਤੁਹਾਡੀ ਉਡੀਕ ਦੇ ਵਿੱਚ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।
ਕਿਸ ਤਰ੍ਹਾਂ ਦੇ ਜਿਹੜੇ ਸੂਟ ਅਵੇਲੇਬਲ ਨੇ ਆਪਣੇ ਕੋਲ, ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਪ੍ਰੋਡਕਟ ਅਵੇਲੇਬਲ?
ਆਪਣੇ ਕੋਲ ਸਾਰੇ ਕਾਟਨ ਦੇ ਵਿੱਚ, ਸ਼ਿਫੋਨ ਦੇ ਵਿੱਚ, ਜੋਰਜੱਟ ਦੇ ਵਿੱਚ ਸਾਰੀ ਕੁਆਲਿਟੀ ਸੂਟਾਂ ਦੀ ਮਿਲੂਗੀ ਤੁਹਾਨੂੰ। ਮਿੱਡੀਆਂ ਦੇ ਵਿੱਚ, ਗਰਲਿਸ਼ ਦੇ ਵਿੱਚ ਛੋਟੇ ਵੱਡੇ ਸਾਰੇ ਸਾਈਜ਼ ਤੇ ਸਾਰੇ ਸ਼ਿਫੋਨ ਦੇ ਵਿੱਚ ਮਿੱਡੀਆਂ ਆ ਗਈਆਂ ਜੀ। ਉਸ ਤੋਂ ਬਾਅਦ ਤੁਹਾਨੂੰ ਜੋ ਲੇਟੈਸਟ ਫੈਸ਼ਨ ਦੇ ਵਿੱਚ ਕਾਟਨ ਦੇ ਸੂਟ ਚੱਲ ਰਹੇ ਆ, ਸ਼ਿਫੋਨ ਦੇ, ਜੋਰਜੱਟ ਦੇ ਸੂਟ, ਛੋਟੇ ਤੋਂ ਲੈ ਕੇ ਵੱਡੇ ਸਾਰੇ ਸਾਈਜ਼ ਮਿਲਣਗੇ। ਗਰਲਿਸ਼ ਦੇ ਵਿੱਚ ਜੀਨਸ ਮਿਲੂਗੀ ਤੁਹਾਨੂੰ, ਗਰਲਿਸ਼ ਦੇ ਵਿੱਚ ਟੌਪ ਦੀ ਵੈਰਾਈਟੀ ਮਿਲੂਗੀ, ਟੀ-ਸ਼ਰਟਸ ਮਿਲਣਗੀਆਂ ਲਾਈਕਰਾ, ਕਾਟਨ ਲਾਈਕਰਾ ਦੀਆਂ। ਉਸ ਤੋਂ ਬਾਅਦ ਤੁਹਾਨੂੰ ਜੈਂਟਸ ਦੀਆਂ ਟੀ-ਸ਼ਰਟਾਂ ਮਿਲਣਗੀਆਂ ਇੱਧਰ। ਜੈਂਟਸ ਦਾ ਫੁੱਲ ਸਟਾਕ ਵੀ ਆਪਣੇ ਕੋਲ ਅਵੇਲੇਬਲ ਹੋ ਚੁੱਕਿਆ ਵਾ। ਜੈਂਟਸ ਦੇ ਵਿੱਚ ਜੀਨ, ਕਾਟਨ ਪੈਂਟ, ਸਾਰੇ ਵੈਰਾਈਟੀ ਤੁਹਾਨੂੰ ਮਿਲ ਜੂਗੀ ਜੀ।
ਜਿਹੜੀ ਕਿ ਦੋਸਤੋ ਆਪਾਂ ਜਿਸ ਤਰ੍ਹਾਂ ਦੇਖਿਆ ਕਿ ਹਰ ਇੱਕ ਛੱਤ ਥੱਲੇ ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਹਰ ਇੱਕ ਚੀਜ਼ ਅਵੇਲੇਬਲ ਹੈ ਇੱਥੇ। ਹਰ ਇੱਕ ਪ੍ਰੋਡਕਟ ਹੈ ਜਿਹੜਾ ਤੁਹਾਨੂੰ ਇੱਥੇ ਮਿਲੇਗਾ। ਹੁਣ ਰੱਖੜੀ ਦਾ ਵੀ ਸੀਜ਼ਨ ਚੱਲ ਰਿਹਾ, ਰੱਖੜੀ ਦੇ ਤਿਉਹਾਰ ਤੇ ਇੱਕ ਵਧੀਆ ਵਧੀਆ ਫੈਂਸੀ ਰੱਖੜੀ ਵੀ ਇਹਨਾਂ ਕੋਲ ਮੌਜੂਦ ਨੇ, ਜਿਹੜੇ ਆਫਰ ਵੀ ਦੇ ਰਹੇ ਨੇ। ਸਰ, ਕਿਸ ਤਰ੍ਹਾਂ ਦਾ ਜਿਹੜਾ ਆਫਰ ਹੈ ਤੁਸੀਂ ਦੇ ਰਹੇ ਹੋ, ਕਿਸ ਤਰ੍ਹਾਂ ਦਾ ਆਫਰ ਜਿਹੜਾ ਚੱਲ ਰਿਹਾ ਵਾ?
ਨਾਰਮਲੀ 20% ਲੈਸ ਕਰਦੇ ਸੀ, ਹੁਣ 30% ਤੋਂ ਲੈ ਕੇ 50% ਤੱਕ ਤੁਹਾਨੂੰ ਲੈਸ ਦਿੱਤੀ ਜਾਊਗੀ ਜੀ, ਅਲੱਗ-ਅਲੱਗ ਪ੍ਰੋਡਕਟ ਦੇ ਉੱਪਰ ਜੀ। ਗਾਰਮੈਂਟਸ ਦੇ ਉੱਪਰ ਜੀ। ਗਾਰਮੈਂਟਸ, ਕੁਛ ਗਾਰਮੈਂਟ ਤੁਹਾਨੂੰ 20 ਤੇ ਤਾਂ ਹੁਣ ਕੁਛ ਵੀ ਨਹੀਂ ਦੇਣਾ, ਆਪਾਂ 30 ਤੋਂ ਹੀ ਦੇਵਾਂਗੇ। 30 ਤੋਂ ਸਟਾਰਟਿੰਗ ਕਰਾਂਗੇ। ਜੋ ਸਟਾਕ ਕਲੀਅਰ ਕਰ ਰਹੇ ਹਾਂ, ਉਹ 30 ਤੋਂ ਲੈ ਕੇ 50 ਦੇ ਵਿੱਚ ਵਿੱਚ ਸਾਰੀ ਤੁਹਾਨੂੰ ਲੈਸ ਦੇਵਾਂਗੇ। ਨਵੇਂ ਸਟੱਫ ਦੇ ਉੱਪਰ ਜੋ ਨਵਾਂ ਸਟਾਕ ਆ ਰਿਹਾ, ਸਾਰੇ ਤੇ 30% ਲੈਸ ਦਿੱਤੀ ਜਾਊਗੀ।
ਜਿਹੜਾ ਹੁਣ ਆਫਰ ਹੈ ਜਿਹੜਾ ਉਹ 30% ਜਿਹੜਾ ਆਫਰ ਤੁਹਾਨੂੰ ਹਰ ਇੱਕ ਪ੍ਰੋਡਕਟ ਦੇ ਉੱਪਰ ਮਿਲੇਗਾ। ਗੱਲਬਾਤ ਕੀਤੀ ਹੈ ਜਿਹੜਾ ਮੈਂ ਤੁਹਾਨੂੰ ਇੱਥੋਂ ਫਿਰ ਵੀ ਤਸਵੀਰਾਂ ਦਿਖਾ ਦਵਾਂ ਉੱਪਰੋਂ ਕਿਸ ਤਰੀਕੇ ਨਾਲ ਜਿਹੜਾ ਹਰ ਇੱਕ ਕਸਟਮਰ ਜਿਹੜੇ ਇੱਥੇ ਮੌਜੂਦ ਅਵੇਲੇਬਲ ਨੇ। ਸੋ ਤੁਸੀਂ ਵੇਖ ਸਕਦੇ ਹੋ ਹਰ ਇੱਕ ਪ੍ਰੋਡਕਟ ਹੈ ਜਿਹੜੇ ਇੱਥੇ ਡੋਰੀਆਂ, ਪਰਾਂਦੇ, ਪੰਜਾਬੀ ਜੁੱਤੀਆਂ, ਫੈਂਸੀ ਰੱਖੜੀਆਂ, ਸ਼ੂਜ਼ ਵਗੈਰਾ, ਚਾਹੇ ਪੰਜਾਬੀ ਜੁੱਤੀ ਹੈ, ਚਾਹੇ ਕੋਸਮੈਟਿਕ ਸਮਾਨ ਹੈ, ਚਾਹੇ ਜਨਰਲ ਸਟੋਰ ਹੈ, ਕਿਸੇ ਤਰ੍ਹਾਂ ਦਾ ਵੀ ਪ੍ਰੋਡਕਟ ਹੈ, ਟੋਇਸ ਨੇ ਬੱਚਿਆਂ ਦੇ ਖੇਡਾਂ ਦੇ, ਜਿਹੜੇ ਇੱਥੇ ਟੈਡੀ ਬੀਅਰਸ ਨੇ ਉਹ ਵੀ ਅਵੇਲੇਬਲ ਹੈ। ਹਰ ਇੱਕ ਪ੍ਰੋਡਕਟ ਹੈ ਜਿਹੜੇ ਇੱਥੇ ਅਵੇਲੇਬਲ ਹੈ। ਚਾਹੇ ਕੋਈ ਵੀ ਪ੍ਰੋਡਕਟ ਤੁਸੀਂ ਮਾਰਕੀਟ ਦੇ ਵਿੱਚ ਲੈਣਾ ਹੋਵੇ ਤਾਂ ਉਹ GS footwear, ਜੋ ਕਿ ਡੇਹਲੋਂ ਰੋਡ ਸਾਹਨੇਵਾਲ ਦੇ ਉੱਪਰ ਸਥਿਤ ਹੈ। ਤੁਸੀਂ ਜਿਸ ਤਰ੍ਹਾਂ ਪਹਿਲਾਂ ਆਪਾਂ ਬੇਸਮੈਂਟ ਵੀ ਦਿਖਾ ਦਿੱਤਾ, ਬੇਸਮੈਂਟ ਦੇ ਉੱਪਰ ਜਿਸ ਤਰ੍ਹਾਂ ਸ਼ੂਜ਼ ਵਗੈਰਾ ਪਏ ਨੇ।
ਸੋ ਜਿਸ ਤਰ੍ਹਾਂ ਆਪਾਂ ਗੱਲਬਾਤ ਵੀ ਕੀਤੀ ਆ, ਸੋ ਆਪਾਂ ਇਹ ਜਿਹੜੀ ਮੈਂ ਫਿਰ ਇੱਕ ਵਾਰ ਤੋਂ ਦੱਸ ਦਵਾਂ, ਜਿਹੜਾ ਇਹ ਜਿਹੜੀ ਸ਼ਾਪ ਹੈ ਉਹ ਡੇਹਲੋਂ ਰੋਡ ਸਾਹਨੇਵਾਲ ਦੇ ਉੱਪਰ ਇੱਕ ਨਵੀਂ ਹੀ ਗ੍ਰੈਂਡ ਓਪਨਿੰਗ ਹੋਈ ਹੈ, ਕਿਉਂਕਿ ਇਹਨਾਂ ਨੇ ਇੱਕ ਬਹੁਤ ਵਧੀਆ ਗ੍ਰੈਂਡ ਓਪਨਿੰਗ ਕੀਤੀ। ਇੱਕੋ ਛੱਤ ਥੱਲੇ ਹਰ ਪ੍ਰੋਡਕਟ ਮੌਜੂਦ ਹੈ, ਹਰ ਪ੍ਰੋਡਕਟ ਇੱਥੇ ਯੂਜੇਬਲ ਨੇ, ਹਰ ਪ੍ਰੋਡਕਟ ਤੁਸੀਂ ਇੱਥੇ ਆ ਕੇ ਖਰੀਦ ਸਕਦੇ ਹੋ, ਚਾਹੇ ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਹੈ। ਇੱਕ ਵਾਰ ਜ਼ਰੂਰ ਇੱਥੇ ਵਿਜ਼ਿਟ ਕਰੋ। ਇਸੇ ਤਰ੍ਹਾਂ ਅਸੀਂ ਹੋਰ ਅਪਡੇਟ ਪੇਸ਼ ਕਰਾਂਗੇ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ।